ਕੀ ਹਾਲ ਆ ਮਿੱਤਰੋ? ਅੱਜ ਬਾਈ ਆਪਾਂ ਨੰਗਲ ਕਲਾਂ ਵਾਲੇ ਭਰਾਵਾਂ ਕੋਲੇ ਆਪਾਂ ਪਹੁੰਚੇ ਆ, ਬਰਤਨ Store ਤੇ Crockery Store ਹੈ ਨਾ। ਬਾਕੀ ਜਿਹੜੀ ਫੁੱਲ ਜਾਣਕਾਰੀ ਆਪਾਂ ਉਹ ਬਾਈ ਜੀ ਹੋਰਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਬਹੁਤ।
ਤੇ ਲੋ ਜੀ, ਹੁਣ ਗਰਮੀ ਆ ਗਈ ਤੇ ਗਰਮੀ ਦੀਆਂ ਆਪਣੇ ਕੋਲੇ ਆਈਟਮਾਂ ਜਿਹੜੀਆਂ ਆਪਾਂ ਬੋਤਲਾਂ ਕਹਿ ਦਿੰਦੇ ਆ ਜਾਂ ਹੋਰ ਕੋਈ ਵੀ ਸਮਾਨ ਹੈ ਬਰਤਨ ਵਾਲਾ, ਉਹਦੇ ਬਾਰੇ ਮਾੜੀ ਮੋਟੀ ਦਿਓ ਜੀ ਜਾਣਕਾਰੀ, ਫਿਰ ਆਪਾਂ ਕਿੱਥੋਂ ਜੋ ਕਰੀਏ ਸਟਾਰਟ ਜੀ।
ਸਭ ਤੋਂ ਪਹਿਲਾਂ ਤਾਂ ਜੀ ਸਾਡੇ ਕੋਲੇ ਮਿਲਟਨ ਕੰਪਨੀ ਦੀ ਬੋਤਲ ਹੈ ਜੀ ਇਹ।
ਜੀ।
ਫਰਿੱਜ 'ਚ ਰੱਖਣ ਵਾਸਤੇ ਜੀ।
ਹਾਂਜੀ।
ਇਹ ਫਰਿੱਜ ਬੋਤਲਾਂ ਨੇ ਜੀ।
ਹਾਂਜੀ, ਹਾਂਜੀ।
ਇਹਨਾਂ ਦੇ ਵੱਖ-ਵੱਖ ਨੇ, ਇਹਨਾਂ ਦੇ ਕਲਰ ਮਿਲ ਜਾਣਗੇ ਤੁਹਾਨੂੰ।
ਕਲਰ ਇਹ 'ਚ ਬਹੁਤ ਸਾਰੇ ਮਿਲ ਜਾਣਗੇ?
ਬਹੁਤ ਸਾਰੇ ਮਿਲ ਜਾਣਗੇ ਜੀ ਤੇ ਬਹੁਤ ਸਾਰਾ ਸਟਾਕ ਆ ਸਾਡੇ ਕੋਲ।
ਸਟਾਕ ਹੈ ਜੀ।
ਤੇ ਇਸ ਤੋਂ ਇਲਾਵਾ ਜੀ ਸਕੂਲ ਜਾਣ ਵਾਸਤੇ ਬੋਤਲਾਂ, ਜਿਵੇਂ ਅੱਜ ਕੱਲ੍ਹ ਪਲਾਸਟਿਕ ਦੀਆਂ ਬੱਚਿਆਂ ਨੂੰ ਅਲਾਉਡ ਨਹੀਂ ਕਰ ਰਹੇ ਸਕੂਲ 'ਚ।
ਹਾਂਜੀ, ਹਾਂਜੀ, ਹਾਂਜੀ।
ਸਟੀਲ ਦੀਆਂ ਬੋਤਲਾਂ ਜੀ। ਇਹ 'ਚ 24 ਘੰਟੇ ਠੰਡਾ ਤੇ ਗਰਮ ਤੁਸੀਂ ਚਾਹ ਤੇ ਪਾਣੀ ਦੋਨੇ ਰੱਖ ਸਕਦੇ ਹੋ।
ਠੀਕ ਹੈ ਜੀ।
ਇਹਦੇ ਵੱਖ-ਵੱਖ ਤਰ੍ਹਾਂ ਦੇ ਮਾਡਲ ਹੈ।
ਮਾਡਲ ਜੀ।
ਜੇ ਕੋਈ ਬੋਤਲ 'ਚ ਕਿਸੇ ਕਿਸਮ ਦੀ ਕੰਪਲੇਂਟ ਆ ਤਾਂ ਅਸੀਂ ਪੀਸ ਹੀ ਬਦਲ ਕੇ ਦਵਾਂਗੇ ਜੀ।
ਪੀਸ ਬਦਲ ਕੇ ਦੇਵਾਂਗੇ?
ਹਾਂਜੀ, ਹਾਂ।
ਬਾਕੀ ਜਿਹੜੀ ਚੀਜ਼ ਹੋਊਗੀ ਵਧੀਆ ਓਰੀਜਨਲ ਕੰਪਨੀ ਦੀ ਹੋਊਗੀ ਵੀ ਜੀ।
ਬਿੱਲ ਨਾਲ ਦੇਵਾਂਗੇ ਜੀ ਤੁਹਾਨੂੰ। ਚੀਜ਼ ਬਦਲ ਕੇ, ਪੀਸ ਬਦਲ ਕੇ ਨਵੇਂ ਹੀ ਆ ਮੰਨ ਲਓ ਜੇ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਠੰਡੇ ਗਰਮ ਵਾਲੀ ਕੋਈ ਪ੍ਰੋਬਲਮ ਆਉਂਦੀ ਹੈ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਆਪਾਂ ਦਿਖਾ ਦਈਏ ਜੀ ਕੈਂਪਰ ਵੀ ਜੀ।
ਉਸ ਤੋਂ ਬਾਅਦ ਸਾਡੇ ਕੋਲੇ ਇਸੇ ਕੰਪਨੀ ਦੇ, ਮਿਲਟਨ ਕੰਪਨੀ ਦੇ ਸਕੂਲ ਵਾਲੀਆਂ ਬੋਤਲਾਂ ਆ ਜਾਣਗੀਆਂ ਜੀ।
ਬੱਚਿਆਂ ਵਾਸਤੇ ਜੀ।
ਬੱਚਿਆਂ ਵਾਸਤੇ ਜੀ।
ਲਓ ਜੀ,
ਇਹਦਾ ਵੀ ਬਹੁਤ ਸਟਾਕ ਪਿਆ ਸਾਡੇ ਕੋਲੇ ਜੀ।
ਜੀ।
ਜਿਵੇਂ ਮਿਲਟਨ ਕੰਪਨੀ ਦੀਆਂ ਬੋਤਲਾਂ ਆ ਜਾਣਗੀਆਂ ਜੀ।
ਹਾਂਜੀ, ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ।
ਤੇ ਇਸ ਤੋਂ ਇਲਾਵਾ ਸਾਡੇ ਕੋਲੇ ਘਰਾਂ 'ਚ, ਦੁਕਾਨਾਂ 'ਚ, ਆਫਿਸ 'ਚ ਵਰਤਣ ਨੂੰ ਕੈਂਪਰ ਆ ਜਾਣਗੇ ਜੀ।
ਕੈਂਪਰ ਜੀ।
ਇਸ ਦੇ ਜਿਵੇਂ ਸਾਡੇ ਕੋਲੇ ਨਿਆਸਾ ਕੰਪਨੀ ਦਾ ਜੀ, ਮਿਲਟਨ ਕੰਪਨੀ ਦਾ ਜੀ।
ਮਿਲਟਨ ਆ ਗਿਆ ਜੀ।
ਤੇ ਮਿਊਰ ਦਾ ਆ ਗਿਆ ਜੀ, ਜਿਹੜਾ ਬਾਜ਼ਾਰ 'ਚ ਪਾਣੀ ਸਪਲਾਈ ਕਰਨ ਵਾਸਤੇ ਚੱਲਦਾ।
ਮਿਊਰ। ਬਿਲਕੁਲ ਜੀ, ਬਿਲਕੁਲ।
ਇਹ ਅਨਬ੍ਰੇਕੇਬਲ ਬੋਡੀ ਹੈ ਜੀ ਇਹਦੀ।
ਜੀ।
ਤੇ ਇਹਦੇ 'ਚ ਤਾਂ ਬਸ ਇਸ ਤਰ੍ਹਾਂ ਦੀ ਕੰਪਨੀ ਨੇ ਕੁਆਲਿਟੀ ਬਣਾਈ ਹੈ, ਤੁਸੀਂ ਪਾਣੀ ਅਗਲੇ ਦਿਨ ਤੱਕ ਵੀ ਠੰਡਾ ਕੱਢ ਸਕਦੇ ਹੋ।
ਠੀਕ ਹੈ ਜੀ, ਜ਼ਹਿਰ ਜਿਹਾ ਪਾ ਲਿਆ, ਹੋਰ ਜੀ ਮਿਲੂਗਾ।
ਜੀ ਮਿਲੂਗਾ ਜੀ ਤੁਹਾਨੂੰ।
ਜੀ, ਬਿਲਕੁਲ ਜੀ, ਬਿਲਕੁਲ।
ਤੇ ਇਸ ਤੋਂ ਇਲਾਵਾ ਸਾਡੇ ਕੋਲੇ ਸਟੀਲ ਦੇ ਬਰਤਨਾਂ ਦੀ ਪੂਰੀ ਰੇਂਜ ਮਿਲ ਜੂਗੀ ਜੀ।
ਹਾਂਜੀ।
ਜਿਵੇਂ ਆਮ ਆਪਣੇ ਘਰਾਂ 'ਚ ਬਰਤਨ ਨੂੰ ਮਿਲਦੇ ਆ।
ਬਿਲਕੁਲ ਜੀ, ਬਿਲਕੁਲ।
ਤੇ ਇਸ ਤੋਂ ਇਲਾਵਾ ਸਾਡੇ ਕੋਲੇ ਪਿੱਤਲ ਦੇ ਬਰਤਨਾਂ ਦੀ ਪੂਰੀ ਰੇਂਜ ਮਿਲ ਜੂਗੀ ਜੀ।
ਲਓ ਜੀ ਲਓ, ਲੈ ਜੋ ਤਲਵਿੰਦਰ ਜੀ, ਨਾਲ ਦੇ ਨਾਲ ਵਿਖਾਈ ਚਲੋ। ਤੇ ਹੋਰ ਬਾਈ ਜੀ, ਜਿਹੜੇ ਜਿਹੜੇ ਆਪਣੇ ਕੋਲੇ ਆਈਟਮਾਂ, ਤਕਰੀਬਨ ਸਾਰੀਆਂ ਆਈਟਮਾਂ ਬਾਰੇ ਆਪਾਂ ਜਾਣਕਾਰੀ ਦੇ ਦਈਏ ਆਪਣੇ ਭਰਾਵਾਂ ਨੂੰ।
ਤੇ ਇਸ ਤੋਂ ਇਲਾਵਾ ਸਾਡੇ ਕੋਲੇ ਜੀ
ਆਓ ਜੀ।
ਇੱਧਰ ਮਿਲਟਨ ਕੰਪਨੀ ਦਾ ਜੀ।
ਆ ਜਾਓ ਤਲਵਿੰਦਰ ਜੀ, ਮਾੜਾ ਜਿਹਾ ਉਧਰ ਵੀ ਝਾਤ ਮਰਵਾ ਦਈਏ ਮਾੜਾ ਜਿਹਾ। ਤੇ ਲਓ ਜੀ, ਦਿਖਾਉਂਦੇ ਤੁਰੇ ਆਓ। ਲਓ ਜੀ, ਆਪਣੇ ਕੋਲੇ ਆ ਗਏ ਜੀ।
ਇਸ ਤੋਂ ਇਲਾਵਾ ਸਾਡੇ ਕੋਲੇ ਸੈਲੋ ਕੰਪਨੀ ਦਾ ਸਟਾਕ ਹੁੰਦਾ ਜੀ ਪੂਰਾ।
ਜੀ।
ਸਾਰੀ ਰੇਂਜ ਹੁੰਦੀ ਹੈ, ਮਿਲਟਨ ਦੀ ਹੁੰਦੀ ਹੈ।
ਹਾਂਜੀ।
ਨਿਆਸਾ ਦੀ ਹੁੰਦੀ ਹੈ ਜੀ।
ਜੀ।
ਜੇਪੀ ਦੀ ਹੁੰਦੀ ਹੈ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਅੱਜ ਕੱਲ੍ਹ ਜਿਵੇਂ ਆਪਣੇ ਐਲੂਮੀਨੀਅਮ ਦੇ ਬਰਤਨ ਆਪਣੀ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਨੇ, ਉਸ ਤੋਂ ਇਲਾਵਾ ਉਹਨਾਂ ਨੂੰ ਖਤਮ ਕਰਨ ਵਾਸਤੇ ਜੀ ਅਸੀਂ ਜਿਹੜੀ ਸਟੀਲ ਦੇ ਕੁੱਕਰ, ਟਰਾਈ ਪਲਾਈ ਕੁੱਕਰ ਸਟੀਲ ਦੇ ਜਿਹੜੀ ਨਵੀਂ ਤਕਨੀਕ ਹੈ ਜੀ, ਸਾਰੇ ਸਾਈਜ਼ ਤੇ ਸਾਰੇ ਹਾਂਜੀ ਹਾਂ।
ਹਾਂਜੀ। ਉਹ ਵੀ ਮਾੜਾ ਜਿਹਾ ਆਪਾਂ ਦਿਖਾਈਏ ਜੀ ਪਹਿਲਾਂ। ਉਹ ਆਪਾਂ
ਸਾਰੇ ਸਾਈਜ਼ ਤੇ ਸਾਰੇ ਮਾਡਲ ਅਵੇਲੇਬਲ ਮੌਜੂਦ ਨੇ ਜੀ। ਸਟੀਲ ਦਾ ਕੈਂਪਰ ਦਿਖਾਓ ਜੀ।
ਲਓ ਜੀ, ਉਹ ਵੀ ਕੱਢੋ ਜੀ ਮਾੜਾ ਜਿਹਾ, ਆਪਾਂ ਦਿਖਾ ਦਈਏ ਆਪਣੇ ਭਰਾਵਾਂ ਨੂੰ, ਉਹ ਚੀਜ਼ ਦਾ ਵੀ ਮਾੜਾ ਜਿਹਾ ਚਾਨਣ ਪਵੇ ਨਾ ਜੀ।
ਇਹ CBS company ਦਾ ਕੁੱਕਰ ਹੈ ਜੀ।
ਹਾਂਜੀ, ਲਓ ਜੀ।
ਟਰਾਈ ਪਲਾਈ ਇਹਦੀ ਮਤਲਬ ਮਟੀਰੀਅਲ ਹੈ ਜੀ ਇਹ 'ਚ ਜਿਹੜਾ ਯੂਜ਼ ਕੀਤਾ ਹੋਇਆ ਹੈ।
ਹਾਂਜੀ।
ਤੇ ਕੁੱਕਰ ਦੇਖੋ ਜੀ, ਇਹ 5 ਲੀਟਰ ਦਾ ਹੈ।
ਬਿਲਕੁਲ।
ਇਹ ਵਾਲਾ ਜੀ।
ਬਹੁਤ ਸੋਹਣੀ ਚੀਜ਼ ਹੈ ਜੀ।
5 ਸਾਲ ਦੀ ਇਹਦੀ ਵਾਰੰਟੀ ਹੈ।
5 ਸਾਲ ਦੀ।
ਐਨੀ ਪ੍ਰੋਬਲਮ ਹੈ ਜੀ ਕੁੱਕਰ 'ਚ ਤਾਂ 5 ਸਾਲ ਤੱਕ ਤੁਹਾਨੂੰ ਪੀਸ ਹੀ ਬਦਲ ਕੇ ਨਵਾਂ ਮਿਲੂਗਾ ਜੀ।
ਜੀ।
ਹਾਂਜੀ।
ਤੇ ਹੁਣ ਇੱਕ ਥੋੜਾ ਜਿਹਾ ਹੋਰ ਵੀ ਆਪਾਂ ਭਰਾਵਾਂ ਨਾਲ ਗੱਲਬਾਤ ਸਾਂਝੀ ਕਰੀਏ ਜੀ। ਕਈ ਵਾਰੀ ਭਰਾ ਪੁੱਛ ਲੈਂਦੇ ਨੇ ਵੀ ਰੇਟ ਨਹੀਂ ਦੱਸਿਆ, ਕਿਸੇ ਨਾ ਕਿਸੇ ਚੀਜ਼ ਦਾ ਵਿੱਚ ਰੇਟ ਵੀ ਜ਼ਰੂਰ ਕਲੀਅਰ ਕਰਿਆ ਕਰੋ ਜੀ, ਮਾੜਾ ਮੋਟਾ ਐਸਟੀਮੇਟ ਜਿਹਾ ਲੱਗਦਾ।
ਰੇਟ ਕੋਈ ਗੱਲ ਨਹੀਂ, ਸਾਡੇ ਵੈਸੇ ਤਾਂ ਅਸੀਂ ਸਕਰੀਨ ਤੇ ਜਿਹੜਾ ਨੰਬਰ ਚੱਲ ਰਿਹਾ ਜੀ, ਹਾਂਜੀ, ਕੋਈ ਵੀ ਕਸਟਮਰ ਕਦੋਂ ਵੀ ਸਾਡੇ ਨਾਲ ਕਾਲ ਕਰ ਸਕਦੇ ਹੋ। ਆਈਟਮਾਂ ਬਹੁਤ ਸਾਰੀਆਂ ਨੇ। ਹਾਂਜੀ। ਇਸ ਕਰਕੇ ਨਹੀਂ ਹੋ ਸਕਦਾ। ਤੇ ਜਿਵੇਂ ਆਹ ਸਕੂਲ ਵਾਲੀ ਬੋਤਲ ਹੈ ਜੀ, ਮਿਲਟਨ ਕੰਪਨੀ ਦੀ, ਹਾਂਜੀ, ਇਹਦਾ 195 MRP ਹੈ ਜੀ।
ਜੀ।
ਪਰ 195 ਦੀ ਅਸੀਂ ਦੋ ਦੇਵਾਂਗੇ ਜੀ, ਮਤਲਬ।
ਠੀਕ ਹੈ ਜੀ, ਇੱਕ ਨਾਲ ਇੱਕ।
ਇੱਕ ਨਾਲ ਇੱਕ ਫ੍ਰੀ ਹੈ ਜੀ ਇਹ।
ਠੀਕ ਹੈ ਜੀ।
ਹਾਂ, ਪੂਰਾ ਨੈਟ ਤੇ ਸਰਚ ਮਾਰੋ, ਪੂਰਾ ਵੱਡਾ ਬ੍ਰਾਂਡ ਹੈ ਜੀ ਮਿਲਟਨ ਦਾ। ਹਾਂਜੀ, ਇੱਕ ਨਾਲ ਇੱਕ ਫ੍ਰੀ ਹੈ ਜੀ।
ਇੱਕ ਨਾਲ ਇੱਕ ਫ੍ਰੀ ਹੈ।
ਹਾਂਜੀ।
ਲੈ ਵੀ ਮਿੱਤਰੋ, ਹੁਣ ਬੱਚਿਆਂ ਵਾਸਤੇ ਲੈ ਕੇ ਜਾਣੀ ਹੈ ਓਰੀਜਨਲ ਮਿਲਟਨ ਦੀ ਇਹ ਜਿਹੜੀ ਬੋਤਲ ਹੈ, ਇੱਕ ਨਾਲ ਇੱਕ ਫ੍ਰੀ ਮਿਲੂਗੀ। ਪ੍ਰਿੰਟ ਰੇਟ ਹੈ 195 ਜੀ, ਹੈ ਨਾ?
195। ਬਾਕੀ ਬਹੁਤ ਸਾਰੇ ਮਾਡਲ ਨੇ ਜੀ, ਵੱਖ-ਵੱਖ ਮਾਡਲਾਂ ਦਾ ਵੱਖ-ਵੱਖ MRP ਹੋਊ। ਠੀਕ ਹੈ। ਕੋਈ ਵੀ ਮਾਡਲ ਲੈਣੇ ਮਿਲਟਨ ਦਾ ਪਲਾਸਟਿਕ ਦੀ ਬੋਤਲ ਦਾ ਜੀ, ਹਾਂਜੀ, ਤਾਂ ਇੱਕ ਨਾਲ ਇੱਕ ਫ੍ਰੀ ਹੈ ਜੀ ਇਹ।
ਇੱਕ ਨਾਲ ਇੱਕ ਫ੍ਰੀ ਹੈ ਜੀ।
ਹਾਂਜੀ।
ਤੇ ਇੱਕ ਆਪਣੀ ਲੋਕੇਸ਼ਨ ਵੀ ਦੱਸ ਦਈਏ ਜੀ ਤੇ ਤੁਹਾਡਾ ਫੋਨ ਨੰਬਰ ਵੀ ਬੋਲ ਦਈਏ ਜੀ। ਹਾਂ।
ਸਾਡੀ ਲੋਕੇਸ਼ਨ ਹੈਗੀ ਹੈ ਜੀ ਜਵਾਹਰਕੇ ਰੋਡ, ਹਾਂਜੀ, ਨੇੜੇ ਪੰਜਾਬ ਐਂਡ ਸਿੰਧ ਬੈਂਕ ਜੀ।
ਜੀ।
ਆਸ਼ੂ ਫੋਟੋਗ੍ਰਾਫਰ ਦੇ ਬਿਲਕੁਲ ਨਾਲ।
ਨਾਲ ਜੀ।
ਠੀਕ ਹੈ ਜੀ, ਨੰਗਲ ਕਲਾਂ ਵਾਲਿਆਂ ਦੀ ਭਾਂਡੇ ਦੀ ਦੁਕਾਨ ਹੈ।
ਹਾਂਜੀ।
ਸਾਡਾ ਸੰਪਰਕ ਨੰਬਰ ਹੈਗਾ ਜੀ 90419 88174। ਦੁਬਾਰੇ ਫੇਰ ਨੋਟ ਕਰ ਲਓ।
ਹਾਂਜੀ।
9041988174 ਜੀ।
ਜੀ, ਤੇ ਲਓ ਜੀ, ਬਾਕੀ ਨੰਬਰ ਆਪਾਂ ਡਿਸਪਲੇ ਤੇ ਵੀ ਛੱਡਾਂਗੇ, ਵੀਰ ਨਾਲ ਸੰਪਰਕ ਜ਼ਰੂਰ ਕਰ ਲਿਓ। ਤੇ ਬਹੁਤ ਸਾਰੀਆਂ ਹੋਰ ਆਈਟਮਾਂ, ਘਰਾਂ ਦੇ ਵਿੱਚ ਵਰਤੇ ਜਾਣ ਵਾਲੇ ਜਿਹੜੇ ਬਰਤਨ ਜਾਂ ਹੋਰ ਬਹੁਤ ਸਾਰੀਆਂ ਆਈਟਮਾਂ ਤੁਸੀਂ ਇੱਥੋਂ ਖਰੀਦ ਸਕਦੇ ਹੋ, ਉਹ ਵੀ ਬਹੁਤ ਘੱਟ ਰੇਟ ਦੇ ਵਿੱਚ, ਹੈ ਨਾ। ਤੇ ਡਿਸਪਲੇ ਤੇ ਨੰਬਰ ਚੱਲ ਰਿਹਾ, ਸੰਪਰਕ ਜ਼ਰੂਰ ਬਣਾ ਲਿਓ। ਧੰਨਵਾਦ ਜੀ।